ਮੇਰਾ ਭਤੀਜਾ ਹੈ ਛੋਟਾ, ਉਸ ਦੀ ਮੇਰੇ ਨਾਲ ਜ਼ਬਰਦਸਤ ਖਿੱਚਤਾਣ ਰਹਿੰਦੀ ਹੈ ਤੇ ਉਸ ਦਾ ਜੀਵਨ 'ਚ ਇੱਕੋ ਹੀ ਉਦੇਸ਼ ਹੈ, ਕਿਸੇ ਵੀ ਤਰੀਕੇ ਨਾਲ ਮੈਨੂੰ ਹਰਾਉਣਾ। ਹੁਣ ਤਾਂ ਉਹ ਛੋਟਾ ਹੀ ਹੈ, 4-5 ਸਾਲ ਦਾ, ਤੇ ਇਹ ਫੈਸਲਾ ਉਸਨੇ ਲਗਭਗ 2.5 ਸਾਲ ਦੀ ਉਮਰ ਵਿੱਚ ਕਰ ਲਿਆ ਸੀ। ਮੇਰੇ ਹੀ ਕਮਰੇ ਵਿੱਚ ਹਰ ਤਰੀਕੇ ਦੇ ਖਿਡੌਣੇ ਰੱਖ ਦਿੱਤੇ ਹਨ, ਰੱਖੇ ਵੀ ਨਹੀਂ, ਪੂਰੀ ਤਰ੍ਹਾਂ ਸੈੱਟ ਕਰ ਦਿੱਤੇ ਹਨ, ਜਿਵੇਂ ਕਿਸੇ ਦੁਸ਼ਮਣ ਉੱਤੇ ਹਮਲਾ ਕਰਨ ਲਈ ਤਿਆਰੀ ਕੀਤੀ ਜਾਂਦੀ ਹੋਵੇ। ਹੁਣ ਜਦੋਂ ਮੈਂ ਜਾਂਦਾ ਹਾਂ, ਮੇਰਾ ਸਿਰਹਾਣਾ ਹੁੰਦਾ ਹੈ ਤੇ ਸਿਰਹਾਣੇ ਹੇਠਾਂ ਚਾਰ ਪੰਜ ਕਾਰਾਂ ਆਦਿ ਲਾਈਆਂ ਹੋਈਆਂ ਹਨ। ਪੂਰਾ ਫੌਜੀ ਬੰਦੋਬਸਤ ਕਰ ਰੱਖਿਆ ਉਸਨੇ, ਜਿਵੇਂ ਕਿ ਕਿਸੇ ਦੁਸ਼ਮਣ ਉੱਤੇ ਹਮਲਾ ਕਰਨਾ ਹੋਵੇ। ਇਹ ਸਭ ਕੁਝ ਉਹ ਕਰ ਰਿਹਾ ਹੁੰਦਾ ਹੈ, ਕੁੱਦਣਾ, ਟੱਪਣਾ। ਹੁਣ ਤਾਂ ਭੇੜੀਏ ਵਾਲਾ ਮਾਸਕ ਵੀ ਪਾਇਆ ਹੋਇਆ ਸੀ। ਕਹਿੰਦਾ, ਹਰਾ ਦਿਆਂਗਾ। ਅਤੇ ਇਹ ਸਭ ਕਰਕੇ ਮੇਰੇ ਬਿਸਤਰ ਦੇ ਕੋਲ ਇੱਕ ਸਾਈਡ ਟੇਬਲ ਹੈ, ਉਸ ਉੱਤੇ ਖੜਾ ਹੋ ਗਿਆ। ਜਿਵੇਂ ਹੀ ਮੈਂ ਅੰਦਰ ਆਇਆ, ਉਹ ਮੈਨੂੰ ਉੱਤੇ ਕੁੱਦ ਪਿਆ। ਹਮਲਾ ਸੀ ਭਾਈ, ਮੈਨੂੰ ਹਰਾਉਣਾ ਸੀ, ਤਾਂ ਮੈਂ ਉਸ ਨੂੰ ਚੁੱਕ ਲਿਆ। ਫਿਰ ਉਹ ਦੋਵੇਂ ਮੁੱਠੀਆਂ ਨਾਲ ਮੈਨੂੰ ਮਾਰਨ ਲੱਗ ਪਿਆ। ਮੈਂ ਕਿਹਾ, ਅੱਛਾ। ਤਾਂ ਮੈਂ ਉਸ ਨੂੰ ਜ਼ੋਰ ਨਾਲ ਚੱਕ ਕੇ ਆਪਣੇ ਗਲੇ ਲਗਾ ਲਿਆ ਤੇ ਇਹ ਉਸ ਦੀ ਵੱਡੀ ਹਾਰ ਬਣ ਗਈ, ਵੱਡੀ ਬੇਇੱਜ਼ਤੀ। ਤੁਸੀਂ ਆਪਣੇ ਦੁਸ਼ਮਣ ਨੂੰ ਗੋਦ ਵਿੱਚ ਚੁੱਕ ਕੇ ਘੁੰਮ ਰਹੇ ਹੋ ਤੇ ਚੁੰਮ ਰਹੇ ਹੋ। ਇਸ ਤੋਂ ਵੱਡੀ ਕੀ ਬੇਇੱਜ਼ਤੀ ਹੋ ਸਕਦੀ ਏ? ਉਹਦੀ ਸਾਰੀ ਦੁਸ਼ਮਣੀ ਖਤਮ, ਉਸ ਨੂੰ ਚੱਕਿਆ ਤੇ ਇੰਜ ਕਰਕੇ ਕੁੱਟ ਲਿਆ। ਹੁਣ ਦੱਸੋ, ਕਿੱਥੇ ਗਈ ਦੁਸ਼ਮਣੀ? ਇੱਥੇ ਤਾਂ ਛੋਟੂ ਨੂੰ ਮੈਂ ਚੱਕ ਲਿਆ, ਗੋਦ ਵਿੱਚ ਲੈ ਲਿਆ, ਕੁੱਟ ਲਿਆ, ਚੁੰਮੀ ਲਈ। ਆਤਮਾ ਆਪਣੀ ਤਰਫੋਂ ਤੁਹਾਨੂੰ ਨਹੀਂ ਖਿੱਚਣ ਆਊਗੀ। ਤੁਸੀਂ ਆਪ ਹੀ ਥੋੜਾ ਸਾਹਸ ਦਿਖਾ ਕੇ ਉਸ ਨੂੰ ਗਲੇ ਲਾਉਣਾ ਪਵੇਗਾ। ਉਹ ਆਪਣੀ ਤਰਫੋਂ ਨਹੀਂ ਆਊਗੀ ਤੁਹਾਨੂੰ ਮਿਲਣ, ਤੁਹਾਨੂੰ ਆਪ ਜਾਣਾ ਪਵੇਗਾ। ਚੁੰਮੀ ਦੇਵੋ ਜਾਂ ਚਰਨ ਛੂਹੋ, ਜੋ ਮਨ ਕਰਦਾ ਕਰੋ, ਆਪਣੀ ਤਰਫੋਂ ਤੁਹਾਡੀ ਮਰਜ਼ੀ।